ਇੱਕ ਵਿਦੇਸ਼ੀ ਨਾਲ ਦੋਸਤੀ ਲਾਉਣਾ ਇੱਕ ਵਿਦਿਆਰਥਣ ਨੂੰ ਇੰਨਾ ਕੁ ਮਹਿੰਗਾ ਪੈ ਗਿਆ ਕਿ ਯੂਨੀਵਰਸਿਟੀ ਨੇ ਉਸ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਦੱਸ ਦਈਏ ਕਿ ਡਾਲੀਅਨ ਪੋਲੀਟੈਕਨਿਕਲ ਯੂਨੀਵਰਸਿਟੀ ਨੇ ਇੱਕ ਵਿਦਿਆਰਥਣ ਨੂੰ ਰਾਸ਼ਟਰੀ ਸਨਮਾਨ ਨੂੰ ਠੇਸ ਪਹੁੰਚਾਉਣ ਦੇ ਦੋਸ਼ ਵਿੱਚ ਨਿਕਾਲਣ ਦਾ ਫੈਸਲਾ ਕੀਤਾ ਹੈ, ਜਿਸ ਨੇ ਚੀਨੀ ਸੋਸ਼ਲ ਮੀਡੀਆ 'ਤੇ ਤਿੱਖੀ ਬਹਿਸ ਛੇੜ ਦਿੱਤੀ ਹੈ। ਚੀਨ ਦੀ ਡਾਲੀਅਨ ਪੋਲੀਟੈਕਨਿਕਲ ਯੂਨੀਵਰਸਿਟੀ ਨੇ ਪਿਛਲੇ ਹਫ਼ਤੇ ਇੱਕ ਔਰਤ ਵਿਦਿਆਰਥਣ ਨੂੰ ਸੱਠ ਦਿਨਾਂ ਵਿੱਚ ਨਿਕਾਲਣ ਦਾ ਐਲਾਨ ਕੀਤਾ, ਜਿਸ 'ਤੇ ਇੱਕ ਵਿਦੇਸ਼ੀ ਵਿਅਕਤੀ ਨਾਲ ਅਣਉਚਿਤ ਸਬੰਧ ਰੱਖਣ ਦਾ ਦੋਸ਼ ਲਗਾਇਆ ਗਿਆ। ਯੂਨੀਵਰਸਿਟੀ ਨੇ ਆਪਣੇ ਨਿਯਮਾਂ ਦੀ ਉਲੰਘਣਾ ਦਾ ਹਵਾਲਾ ਦਿੱਤਾ, ਜਿਸ ਵਿੱਚ ਵਿਦੇਸ਼ੀਆਂ ਨਾਲ ਅਣਉਚਿਤ ਸੰਪਰਕ ਜੋ ਰਾਸ਼ਟਰੀ ਸਨਮਾਨ ਨੂੰ ਨੁਕਸਾਨ ਪਹੁੰਚਾਉਂਦੇ ਹਨ, ਉਹਨਾਂ ਦੀ ਮਨਾਹੀ ਹੈ। ਘਟਨਾ ਸੋਲਾਂ ਦਸੰਬਰ ਵੀਹ ਸੌ ਚੌਵੀ ਨੂੰ ਵਾਪਰੀ, ਜਿਸ ਨੂੰ ਯੂਨੀਵਰਸਿਟੀ ਨੇ ਗੰਭੀਰ ਨਕਾਰਾਤਮਕ ਪ੍ਰਭਾਵ ਵਜੋਂ ਦਰਸਾਇਆ, ਹਾਲਾਂਕਿ ਵੇਰਵੇ ਸਪੱਸ਼ਟ ਨਹੀਂ ਕੀਤੇ ਗਏ। ਇਸੇ ਫੈਸਲੇ ਨੇ ਸੋਸ਼ਲ ਮੀਡੀਆ ਪਲੇਟਫਾਰਮਾਂ ਜਿਵੇਂ ਕਿ ਸ਼ਿਆਓਹੋਂਗਸ਼ੂ ਅਤੇ ਡੋਯਿਨ 'ਤੇ ਹਜ਼ਾਰਾਂ ਕਮੈਂਟਸ ਨੂੰ ਜਨਮ ਦਿੱਤਾ, ਜਿੱਥੇ ਲੋਕਾਂ ਨੇ ਯੂਨੀਵਰਸਿਟੀ ਦੇ ਨਿੱਜੀ ਜੀਵਨ ਨੂੰ ਰਾਸ਼ਟਰੀ ਮੁੱਦੇ ਨਾਲ ਜੋੜਨ ਦੇ ਅਧਿਕਾਰ 'ਤੇ ਸਵਾਲ ਉਠਾਏ ਨੇ।